ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਆ, ਉਹ ਰਹਿਣ ਵਾਲੀ ਹੈ ਬੁਟੀਕ ਵਰਕ ਦੇ ਸੂਟ। ਬਹੁਤ ਸਾਰੀਆਂ ਮੇਰੀਆਂ ਭੈਣਾਂ ਫੋਨ ਕਾਲ ਕਰਦੀਆਂ ਜੀ, ਸਾਡੀ ਸਾਡੀ ਸ਼ਾਪ ਦਾ ਐਡਰੈਸ ਪੁੱਛਦੀਆਂ ਜੀ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਆਈਟੀਆਈ ਤੋਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਓਵਰ ਬ੍ਰਿਜ ਕ੍ਰਾਸ ਕਰਕੇ ਉਹਦੀ ਲੈਫਟ ਸਾਈਡ ਆਉਣਾ ਪਊਗਾ ਜੀ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਬੁਢਲਾਡੇ ਵਿੱਚ ਜਿਹੜਾ ਓਵਰ ਬ੍ਰਿਜ ਬਣਿਆ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ। ਰਾਈਟ ਸਾਈਡ ਆ ਕੇ ਪਹਿਲੀ ਗਲੀ 'ਚ ਐਂਟਰ ਕਰਕੇ, ਜਿਹੜੀ ਪਹਿਲੀ ਗਲੀ ਮੁੜੂਗੀ ਜੀ, ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਲਓ ਜੀ, ਹੁਣ ਅਸੀਂ ਵੀਡੀਓ ਸਟਾਰਟ ਕਰਨ ਲੱਗੇ ਹਾਂ ਜੀ। ਸਭ ਤੋਂ ਪਹਿਲਾਂ ਦੇਖੋ ਜੀ, ਬੁਟੀਕ ਵਰਕ ਦੇ ਸੂਟ ਲੈ ਕੇ ਆਏ। ਜੈਨੂਅਲ ਜੀ ਸਾਡੀ ਪ੍ਰਾਈਸ ਰਹਿੰਦੀ ਹੈ ਤੇ ਮੇਰੀਆਂ ਭੈਣਾਂ ਬਹੁਤ ਜ਼ਿਆਦਾ ਪਸੰਦ ਵੀ ਕਰਦੀਆਂ ਸਾਡੇ ਸੂਟਾਂ ਨੂੰ। ਚੈੱਕ ਕਰੋ ਜੀ, ਪਹਿਲਾ ਸੂਟ ਦੇਖੋ, ਵੀ ਨੈਕ ਬਣਿਆ ਹੋਇਆ, ਦੋ ਪੈਨਲ 'ਚ ਜਾ ਰਹੇ ਆ, ਨੀਚੇ ਤੁਸੀਂ ਫੁੱਲ ਹੈਵੀ ਬਾਜ਼ੂ ਬਣੀਆਂ ਹੋਈਆਂ। ਲੈਮਨ ਕਲਰ ਦੇ ਵਿੱਚ ਸੂਟ ਹੈ, ਬਿਲਕੁਲ ਪਿਓਰ ਕਾਟਨ ਸਟਾਫ ਹੈ ਜੀ, ਕੈਮਰਿਕ ਪਿਓਰ ਕਾਟਨ ਹੈ, ਬਿਲਕੁਲ ਪਿਓਰ ਕੈਮਰਿਕ ਕਾਟਨ ਹੈ। ਇਹ ਵਾਲੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਚੈੱਕ ਕਰ ਸਕਦੇ ਹੋ ਤੁਸੀਂ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਪ੍ਰਾਈਸ ਸਿਰਫ ਇਹਦੀ ਸੱਤ ਸੌ ਰੁਪਏ ਰਹਿਣ ਵਾਲੀ ਹੈ। ਚੈੱਕ ਕਰੀ ਚੱਲੋ ਜੀ, ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਅਗਲਾ ਸੂਟ ਚੈੱਕ ਕਰੋ ਜੀ, ਇਹ ਸਟਾਫ ਬਹੁਤ ਹੀ ਫਾਈਨ ਹੈ। ਇਹ ਗੀਜ਼ਾ ਕਾਟਨ ਹੈ ਜੀ, ਦੇਖ ਸਕਦੇ ਹੋ ਤੁਸੀਂ, ਇਹ ਗੀਜ਼ਾ ਕਾਟਨ ਹੈ, ਬਹੁਤ ਹੀ ਫਾਈਨ ਸਟਾਫ ਹੁੰਦਾ, ਹਲਕੀ ਜਿਹੀ ਸ਼ਾਈਨਿੰਗ ਹੁੰਦੀ ਹੈ। ਗੀਜ਼ਾ ਕਾਟਨ ਦੇ ਉੱਪਰ ਰੈਡੀ ਹੋਇਆ। ਤੁਸੀਂ ਇਹਨੂੰ ਸੋਹਣਾ ਜਿਹਾ ਸੂਟ ਰੈਡੀ ਕਰ ਸਕਦੇ ਹੋ, ਦੋ ਕਲੀਆਂ ਖਿੱਚ ਖਿੱਚ ਸਕਦੇ ਹੋ, ਬਟਨ ਲਗਾ ਸਕਦੇ ਹੋ ਉੱਪਰ ਨੈਕ ਦੇ। ਇਹ ਵਾਲਾ ਇਹਦਾ ਬੜਾ ਸੋਹਣਾ ਜਿਹਾ ਘੇਰਾ ਰੈਡੀ ਹੋਇਆ ਤੇ ਇਹਦੀ ਨੀਚੇ ਬਾਜ਼ੂ ਵੀ ਬੜੀਆਂ ਪਿਆਰੀਆਂ ਜਿਹੀਆਂ ਬਣੀਆਂ ਹੋਈਆਂ ਜੀ। ਇਹ ਵਾਲੀਆਂ ਇਹਦੀਆਂ ਬਹੁਤ ਹੀ ਪਿਆਰੀਆਂ ਜਿਹੀਆਂ ਬਾਜ਼ੂ ਬਣੀਆਂ ਹੋਈਆਂ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸੂਟ ਪਿਆਰਾ ਜਿਹਾ ਬਣਨਾ ਜਦੋਂ ਰੈਡੀ ਹੋਣਾ ਤੇ ਸਟਾਫ ਬਹੁਤ ਫਾਈਨ ਹੈ, ਗੀਜ਼ਾ ਕਾਟਨ ਤੇ ਰੈਡੀ ਹੋਇਆ। ਪ੍ਰਾਈਸ ਇਹਦੀ ਰਹਿਣ ਵਾਲੀ ਹੈ ਸਿਰਫ ਛੇ ਸੌ ਰੁਪਏ। ਛੇ ਸੌ ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਇਹ ਡਬਲ ਟੋਨ ਸਟਾਫ ਰਹਿਣ ਵਾਲਾ ਜੀ। ਇਹ ਡਬਲ ਟੋਨ ਸਟਾਫ ਰਹੂਗਾ, ਡਬਲ ਟੋਨ ਸਟਾਫ ਤੇ ਰੈਡੀ ਹੋਇਆ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਇਹ। ਸਟਾਫ ਬਹੁਤ ਹੀ ਫਾਈਨ ਹੈ, ਘੇਰਾ ਚੈੱਕ ਕਰੋ। ਠੀਕ ਹੈ ਜੀ, ਬਹੁਤ ਹੀ ਫਾਈਨ ਸਟਾਫ ਹੈ, ਘੇਰਾ ਚੈੱਕ ਕਰੋ, ਬੜਾ ਪਿਆਰਾ ਜਿਹਾ ਘੇਰਾ ਰੈਡੀ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਬਾਜ਼ੂ ਇਸ ਤੋਂ ਵੀ ਜ਼ਿਆਦਾ ਪਿਆਰੀਆਂ ਜਿਹੀਆਂ ਰੈਡੀ ਹੋਈਆਂ ਇਹਦੀਆਂ। ਦੇਖੋ ਜੀ, ਇਹ ਵਾਲਾ ਹੋਇਆ ਘੇਰਾ ਰੈਡੀ ਤੇ ਇਹ ਵਾਲੀਆਂ ਹੋਈਆਂ ਇਹਦੀਆਂ ਬੜੀਆਂ ਪਿਆਰੀਆਂ ਜਿਹੀਆਂ ਬਾਜ਼ੂ ਰੈਡੀ। ਦੇਖੋ ਜੀ, ਇਹਦੀ ਪ੍ਰਾਈਸ ਵੀ ਛੇ ਸੌ ਰੁਪਏ ਰਹਿਣ ਵਾਲੀ ਹੈ ਜੀ। ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ ਜੀ, ਇਹਦੇ ਉੱਪਰ ਕੋਈ ਲਾਈਨਿੰਗ ਦੀ ਨੀਡ ਨਹੀਂ ਹੈ, ਵਿਦਆਊਟ ਲਾਈਨਿੰਗ ਸੂਟ ਬਣੂਗਾ। ਇਹ ਵਾਲੀਆਂ ਬਾਜ਼ੂ ਆ, ਇਹ ਵਾਲਾ ਘੇਰਾ ਬੜਾ ਪਿਆਰਾ ਜਿਹਾ, ਸਿਰਫ ਪ੍ਰਾਈਸ ਰਹੂਗੀ ਛੇ ਸੌ। ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਤੁਹਾਨੂੰ ਮਿਲਣ ਵਾਲੇ ਆ।
ਇਹ ਵਾਲਾ ਚੈੱਕ ਕਰੋ ਜੀ, ਇਹ ਸਟੱਫ ਬਹੁਤ ਹੀ ਫਾਈਨ ਹੈ। ਠੀਕ ਹੈ ਜੀ, ਇਹ ਵਾਲਾ ਜਿਹੜਾ ਸਟੱਫ ਰਹੂਗਾ ਮਡਾਲ ਕਾਟਨ ਤੇ ਰਹਿਣ ਵਾਲਾ, ਬਹੁਤ ਹੀ ਫਾਈਨ ਸਟੱਫ ਰਹੂਗਾ। ਦੇਖੋ ਜੀ, ਨੈਕ ਬੜਾ ਪਿਆਰਾ ਜਿਹਾ ਬਣਿਆ ਹੋਇਆ। ਨੈਕ ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਹੈ ਵਰਕ ਦੀ। ਬੜਾ ਪਿਆਰਾ ਜਿਹਾ ਨੈਕ ਰੈਡੀ ਹੋਇਆ। ਠੀਕ ਹੈ ਜੀ, ਇਹ ਵਾਲੀਆਂ ਇਹਦੀਆਂ ਬਾਜ਼ੂ ਰੈਡੀ ਹੋਈਆਂ ਤੇ ਸਲਵਾਰ ਦੀ ਮੂਰੀ ਤੇ ਵਰਕ ਆਉਣਾ ਜੀ। ਬਾਜ਼ੂ ਰੈਡੀ ਹੋਈਆਂ ਤੇ ਸਲਵਾਰ ਦੀ ਮੂਰੀ ਤੇ ਵੀ ਵਰਕ ਆਉਣਾ। ਇਹਦੀ ਪ੍ਰਾਈਸ ਸੱਤ ਸੌ ਰੁਪਏ ਰਹਿਣ ਵਾਲੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਅਗਲਾ ਸੂਟ ਚੈੱਕ ਕਰੋ ਜੀ। ਇਹ ਥੋੜਾ ਜਿਹਾ ਕਲਰ ਆਉਣ ਵਾਲਾ, ਹਲਕਾ ਜਿਹਾ ਪੀਚ ਜਿਹਾ ਸ਼ੇਡ ਆਊਗਾ ਜੀ ਇਹਦਾ। ਬੜਾ ਪਿਆਰਾ ਜਿਹਾ ਪਿਓਰ ਕੈਮਰਿਕ ਤੇ ਸੂਟ ਰੈਡੀ ਹੋਇਆ ਇਹ। ਦੇਖੋ ਜੀ, ਪਿਓਰ ਕੈਮਰਿਕ ਤੇ ਸੂਟ ਰੈਡੀ ਹੋਇਆ, ਨੈਕ ਬੜਿਆ ਬਣਿਆ ਹੋਇਆ ਜੀ, ਬੜਾ ਪਿਆਰਾ ਜਿਹਾ ਨੈਕ ਰੈਡੀ ਹੋਇਆ। ਦੋ ਪੈਨਲਸ ਜਾ ਰਹੇ ਆ ਬੜੇ ਪਿਆਰੇ ਜੀ, ਅੰਬੀਆਂ ਵਾਲਾ ਡਿਜ਼ਾਈਨ ਹੈ। ਬਾਜ਼ੂ ਉਸ ਤੋਂ ਵੀ ਜ਼ਿਆਦਾ ਪਿਆਰੀਆਂ ਰੈਡੀ ਹੋਈਆਂ। ਦੇਖੋ ਜੀ, ਇਹ ਵਾਲੀਆਂ ਇਹਦੀਆਂ ਬਹੁਤ ਹੀ ਪਿਆਰੀ ਜੀ ਬਾਜ਼ੂ ਰੈਡੀ ਹੋਈ ਹੈ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ, ਪਿਓਰ ਕੈਮਰਿਕ ਸਟਾਫ ਰਹਿਣ ਵਾਲਾ। ਪ੍ਰਾਈਸ ਰਹਿਣ ਵਾਲੀ ਹੈ ਇਹਦੀ ਸਾਢੇ ਛੇ ਸੌ। ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ, ਪਿਓਰ ਕੈਮਰਿਕ ਸਟਾਫ ਦੇ ਵਿੱਚ। ਬੜਾ ਸੋਹਣਾ ਜਿਹਾ ਵਰਕ ਹੋਇਆ ਜੀ ਇਹ ਵਾਲੇ ਸੂਟਾਂ ਦਾ। ਅਗਲਾ ਸੂਟ ਦੇਖੋ ਜੀ, ਇਹ ਵਾਲਾ ਸੂਟ ਚੈੱਕ ਕਰੋ। ਇਹ ਜਾਮ ਕਾਟਨ ਤੇ ਰੈਡੀ ਹੋਇਆ। ਦੇਖੋ ਜੀ, ਦੋ ਪੈਨਲਸ ਜਾ ਰਹੇ ਆ, ਨੀਚੇ ਘੇਰੇ ਤੇ ਵੀ ਵਰਕ ਹੈ, ਜਿੰਨਾ ਮਰਜ਼ੀ ਘੇਰਾ ਰੈਡੀ ਕਰੋ। ਦੋ ਪੈਨਲਸ ਜਾ ਰਹੇ ਆ, ਬੜਾ ਸੋਹਣਾ ਜਿਹਾ ਵਰਕ ਹੈ ਜੀ। ਪ੍ਰਾਈਸ ਰਹੂਗੀ ਇਹਦੀ ਛੇ ਸੌ ਰੁਪਏ। ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ। ਇਹ ਵੀ ਪਿਓਰ ਕੈਮਰਿਕ ਸਟੱਫ ਤੇ ਰੈਡੀ ਹੋਇਆ। ਕਲਰ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ, ਬਿਲਕੁਲ ਪਿਓਰ ਕੈਮਰਿਕ ਸਟੱਫ ਹੈ। ਦੇਖੋ ਜੀ, ਬੜਾ ਪਿਆਰਾ ਜਿਹਾ ਸਾਈਡ ਤੇ ਘੇਰਾ ਬਣਿਆ ਹੋਇਆ। ਦੇਖੋ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਸਾਈਡ ਤੇ। ਪੱਚੀ ਛੱਬੀ ਇੰਚ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ ਜੀ। ਠੀਕ ਹੈ ਜੀ, ਬਾਜ਼ੂ ਵੀ ਬੜੀਆਂ ਪਿਆਰੀਆਂ ਜਿਹੀਆਂ ਰੈਡੀ ਹੋਈਆਂ। ਦੇਖੋ ਜੀ, ਇਹ ਵਾਲੀਆਂ ਪੂਰੀਆਂ ਫੁੱਲ ਹੈਵੀ ਬਾਜ਼ੂ ਰੈਡੀ ਹੋਈਆਂ ਜੀ। ਦੇਖੋ, ਫੁੱਲ ਹੈਵੀ ਬਾਜ਼ੂ ਆ ਜੀ, ਬੜੀਆਂ ਪਿਆਰੀਆਂ ਜੀਆਂ। ਪ੍ਰਾਈਸ ਰਹੂਗੀ ਸਾਢੇ ਛੇ ਸੌ। ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਬਿਲਕੁਲ ਪਿਓਰ ਕੈਮਰਿਕ ਸਟੱਫ ਦੇ ਵਿੱਚ ਰਹਿਣ ਵਾਲਾ ਹੈ। ਅਗਲਾ ਸੂਟ ਚੈੱਕ ਕਰੋ ਜੀ। ਇਹ ਸਟੱਫ ਜਿਹੜਾ ਖਾਦੀ ਦੇ ਵਿੱਚ ਹੈ।
ਬਿਲਕੁਲ ਪਿਓਰ ਖਾਦੀ ਸਟੱਫ ਹੈ ਤੇ ਬਿਲਕੁਲ ਸੌਫਟ ਵਾਲਾ ਸਟੱਫ ਹੈ। ਠੀਕ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲੇ ਆ ਸਾਰੇ। ਇਹ ਵਾਲਾ ਚੈੱਕ ਕਰੋ ਜੀ, ਨੈਕ ਬੜਾ ਪਿਆਰਾ ਜਿਹਾ ਬਣਿਆ ਹੋਇਆ। ਦੇਖੋ, ਦੋ ਪੈਨਲਸ ਆ ਰਹੇ ਆ, ਨੀਚੇ ਘੇਰੇ ਤੇ ਵੀ ਵਰਕ ਆਉਣਾ। ਦੇਖੋ, ਡਿਜ਼ਾਈਨਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਠੀਕ ਹੈ ਜੀ, ਨੈਕ ਬਣਿਆ ਹੋਇਆ ਬੜਾ ਪਿਆਰਾ ਜਿਹਾ, ਸਾਈਡ ਤੇ ਵੀ ਫਲਾਵਰ ਬਣਿਆ ਹੋਇਆ ਘੇਰੇ ਤੇ। ਲੈਂਥ ਜਿੰਨੀ ਤੁਸੀਂ ਮਰਜ਼ੀ ਰੱਖ ਸਕਦੇ ਹੋ ਤੇ ਬਾਜ਼ੂ ਵੀ ਬੜੀਆਂ ਪਿਆਰੀਆਂ ਜਿਹੀਆਂ ਬਣੀਆਂ ਹੋਈਆਂ। ਦੇਖੋ ਜੀ, ਇਹ ਵਾਲੀਆਂ ਬਾਜ਼ੂ ਆ ਜੀ, ਬਿਲਕੁਲ ਪਿਓਰ ਸਟੱਫ ਰਹਿਣ ਵਾਲਾ ਜੀ ਇਹਦਾ। ਪ੍ਰਾਈਸ ਇਹਦੀ ਰਹੂਗੀ ਜੀ ਸੱਤ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਇਹ ਵਾਲੇ ਸੂਟ ਦੀ ਸੱਤ ਸੌ ਰੁਪਏ ਪ੍ਰਾਈਸ ਰਹਿਣ ਵਾਲੀ ਹੈ ਜੀ। ਖਾਦੀ ਦੇ ਉੱਪਰ ਰੈਡੀ ਹੋਇਆ ਸਟੱਫ, ਬਹੁਤ ਫਾਈਨ ਲੱਗਿਆ ਹੋਇਆ ਜੀ ਇਹਨੂੰ। ਅਗਲਾ ਸੂਟ ਚੈੱਕ ਕਰੋ। ਇਹ ਮਸਲੀਨ ਤੇ ਰੈਡੀ ਹੋਇਆ ਜੀ ਸੂਟ, ਬੜਾ ਸੋਹਣਾ ਜਿਹਾ ਸੂਟ ਰੈਡੀ ਹੋਇਆ ਮਸਲੀਨ ਤੇ, ਚੈੱਕ ਕਰੋ। ਘੇਰਾ ਬੜਾ ਪਿਆਰਾ ਜਿਹਾ ਰੈਡੀ ਹੋਇਆ ਜੀ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਉੱਪਰ ਨੈਕ ਪੱਟੀ ਬਣੀ ਹੋਈ ਹੈ। ਪ੍ਰਾਈਸ ਇਹਦੀ ਰਹਿਣ ਵਾਲੀ ਹੈ ਛੇ ਸੌ ਰੁਪਏ, ਛੇ ਸੌ ਰੁਪਏ ਇਹਦੀ ਪ੍ਰਾਈਸ ਰਹਿਣ ਵਾਲੀ ਹੈ। ਇਹ ਵਾਲੇ ਸੂਟ ਦੀ ਛੇ ਸੌ ਰੁਪਏ ਪ੍ਰਾਈਸ ਰਹਿਣ ਵਾਲੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਕਲਰ ਥੋੜਾ ਜਿਹਾ ਡਲ ਆ ਰਿਹਾ, ਪਰ ਲਵੰਡਰ ਕਲਰ ਰਹਿਣ ਵਾਲਾ ਜੀ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਇਹ। ਅਗਲਾ ਸੂਟ ਚੈੱਕ ਕਰੋ ਜੀ। ਇਹ ਮਸਲੀਨ ਖਾਦੀ ਦੇ ਉੱਪਰ ਰੈਡੀ ਹੋਇਆ, ਬੜਾ ਪਿਆਰਾ ਜਿਹਾ ਮਸਲੀਨ ਸਟੱਫ ਹੈ ਜੀ, ਬਹੁਤ ਸੌਫਟ ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ ਤੁਹਾਡਾ। ਚੈੱਕ ਕਰੋ ਜੀ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ, ਦੋ ਪੈਨਲਸ ਜਾ ਰਹੇ ਆ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, ਬੜਾ ਪਿਆਰਾ ਜਿਹਾ ਨੈਕ ਵੀ ਬਣਿਆ ਹੋਇਆ ਉੱਪਰ, ਦੇਖ ਸਕਦੇ ਹੋ ਤੁਸੀਂ ਨੈਕ ਕਿੰਨਾ ਪਿਆਰਾ ਬਣਿਆ ਹੋਇਆ ਤੇ ਬੜੀਆਂ ਪਿਆਰੀਆਂ ਜਿਹੀਆਂ ਬਾਜ਼ੂ ਬਣੀਆਂ ਹੋਈਆਂ ਜੀ। ਪ੍ਰਾਈਸ ਇਹਦੀ ਰਹਿਣ ਵਾਲੀ ਹੈ ਸਾਢੇ ਛੇ ਸੌ। ਦੇਖੋ ਜੀ, ਇਹ ਵਾਲੀਆਂ ਬਹੁਤ ਹੀ ਫੁੱਲ ਹੈਵੀ ਬਾਜ਼ੂ ਰੈਡੀ ਹੋਈਆਂ। ਦੇਖੋ ਜੀ, ਫੁੱਲ ਹੈਵੀ ਬਾਜ਼ੂ ਰੈਡੀ ਹੋਈਆਂ ਜੀ ਤੇ ਵਰਕ ਦੇਖੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਵਰਕ ਹੈ। ਦੇਖੋ, ਫੁੱਲ ਹੈਵੀ ਵਰਕ ਹੈ। ਸਾਢੇ ਛੇ ਸੌ ਦੀ ਪ੍ਰਾਈਸ ਰਹਿਣ ਵਾਲੀ ਹੈ। ਇਹ ਵਾਲੇ ਸੂਟ ਦੀ ਸਾਢੇ ਛੇ ਸੌ ਪ੍ਰਾਈਸ ਰਹਿਣ ਵਾਲੀ ਹੈ ਜੀ। ਅਗਲਾ ਕਲਰ ਚੈੱਕ ਕਰੋ ਜੀ। ਇਹ ਆਊਗਾ ਮਾਊਸ ਸ਼ੇਡ ਦੇ ਵਿੱਚ। ਕਲਰ ਦੇਖੋ, ਮਾਊਸ ਸ਼ੇਡ ਦੇ ਵਿੱਚ ਆਉਣ ਵਾਲਾ। ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ ਵੀ। ਦੇਖੋ ਜੀ, ਨੈਕ ਦੇਖੋ ਕਿੰਨਾ ਪਿਆਰਾ ਰੈਡੀ ਹੋਇਆ, ਦੋ ਪੈਨਲਸ ਜਾ ਰਹੇ ਆ। ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਇਹ ਵਾਲੀਆਂ ਦੇਖੋ ਇਹਦੀਆਂ ਬਾਜ਼ੂ, ਫੁੱਲ ਹੈਵੀ ਬਾਜ਼ੂ ਰੈਡੀ ਹੋਈਆਂ ਜੀ ਇਹਦੀਆਂ। ਪ੍ਰਾਈਸ ਰਹਿਣ ਵਾਲੀ ਹੈ ਸਿਰਫ ਸਾਢੇ ਛੇ ਸੌ। ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ।
ਇੱਕ ਇਹ ਵਾਲਾ ਕਲਰ ਹੈ ਜੀ ਇਹਦੇ ਵਿੱਚ, ਇਹ ਵੀ ਚੈੱਕ ਕਰੋ। ਵਿਦਆਊਟ ਲਾਈਨਿੰਗ ਸੂਟ ਬਣਨ ਵਾਲੇ ਆ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪਿਸਤਾ ਕਲਰ ਹੈ ਜੀ। ਪਿਸਤਾ ਕਲਰ ਦੇ ਉੱਪਰ ਸੂਟ ਰੈਡੀ ਹੋਇਆ। ਨੈਕ ਦੇਖੋ ਕਿੰਨੀ ਪਿਆਰੀ ਨੈਕ ਰੈਡੀ ਹੈ। ਠੀਕ ਹੈ ਜੀ, ਦੋ ਪੈਨਲਸ ਆ ਰਹੇ ਆ ਤੇ ਇਹਦੀਆਂ ਬਾਜੂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀਆਂ ਜਿਹੀਆਂ ਬਾਜੂ ਰੈਡੀ ਹੋਈਆਂ ਜੀ ਇਹਦੀਆਂ। ਪ੍ਰਾਈਸ ਰਹੂਗੀ ਇਹਦੀ ਸਾਢੇ ਛੇ ਸੌ। ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਵਾਲਾ ਜਿਹੜਾ ਸੂਟ ਹੈ ਜੀ ਬੜਾ ਪਿਆਰਾ ਜਿਹਾ ਰਹੂਗਾ। ਨੈਕ ਦੇਖੋ ਕਿੰਨਾ ਪਿਆਰਾ ਬਣਿਆ ਤੇ ਜਰੀ ਵਰਕ ਹੋਇਆ, ਪੂਰਾ ਹੀ ਘੇਰਾ ਬਹੁਤ ਸੋਹਣਾ ਰੈਡੀ ਹੋਇਆ ਜੀ। ਪੱਚੀ ਛੱਬੀ ਤੱਕ ਇੰਚ ਤੱਕ ਘੇਰਾ ਰੈਡੀ ਹੋਊਗਾ। ਖਾਦੀ ਸਟਾਫ ਰਹੂਗਾ ਜੀ, ਖਾਦੀ ਉੱਪਰ ਰੈਡੀ ਹੋਇਆ ਜੀ। ਇਹ ਵਾਲੀਆਂ ਬਣਦੀਆਂ ਦੀਆਂ ਬਾਜ਼ੂ ਖਾਦੀ ਸਟਾਫ ਦੇ ਉੱਪਰ ਰਹਿਣ ਵਾਲਾ। ਪ੍ਰਾਈਸ ਰਹੂਗੀ ਇਹਦੀ ਵੀ ਸਾਢੇ ਛੇ ਸੌ। ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਸੂਟ ਪੈਣ ਵਾਲਾ ਦੇਖੋ ਜੀ, ਇਹ ਗ੍ਰੇ ਬਲੈਕ ਜਿਹਾ ਕਲਰ ਹੈ। ਇਹ ਪਿਓਰ ਕੈਮਰਿਕ ਤੇ ਰੈਡੀ ਹੋਇਆ, ਪਿਓਰ ਕੈਮਰਿਕ ਤੇ ਰੈਡੀ ਹੋਇਆ ਜੀ। ਠੀਕ ਹੈ ਜੀ, ਇਹਦੀ ਜਿਹੜੀ ਪ੍ਰਾਈਸ ਰਹੂਗੀ ਛੇ ਸੌ ਰੁਪਏ ਪ੍ਰਾਈਸ ਰਹੂਗੀ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ, ਇਹਦੀ ਪ੍ਰਾਈਸ ਛੇ ਸੌ ਰੁਪਏ ਰਹਿਣ ਵਾਲੀ ਹੈ ਜੀ। ਦੇਖੋ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਵੀ ਸੂਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਦੇਖੋ ਜੀ, ਇਹਦਾ ਘੇਰਾ ਦੇਖੋ, ਜਿੰਨਾ ਮਰਜ਼ੀ ਤੁਸੀਂ ਘੇਰਾ ਰੈਡੀ ਕਰੋ, ਪੱਚੀ ਛੱਬੀ ਇੰਚ ਤੱਕ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ ਤੇ ਕਲਰ ਆ ਰਿਹਾ ਡਲ, ਪਰ ਲੈਮਨ ਕਲਰ ਹੈ। ਪੂਰੀਆਂ ਫੁੱਲ ਹੈਵੀ ਬਾਜ਼ੂ ਆ ਜੀ। ਚੈੱਕ ਕਰੋ, ਪੂਰੀਆਂ ਫੁੱਲ ਹੈਵੀ ਬਾਜ਼ੂ ਰਹਿਣ ਵਾਲੀਆਂ। ਤੇ ਦੇਖੋ ਜੀ, ਘੇਰਾ ਪੂਰਾ ਫੁੱਲ ਹੈਵੀ ਆ। ਪ੍ਰਾਈਸ ਸਾਢੇ ਛੇ ਸੌ ਰਹੂਗੀ ਜੀ ਇਹਦੀ। ਠੀਕ ਹੈ ਜੀ, ਦੂਸਰਾ ਕਲਰ ਚੈੱਕ ਕਰੋ, ਇਹਦੇ ਵਿੱਚ ਮਹਿਰੂਨ ਦੇ ਵਿੱਚ ਮਿਲੂਗਾ ਤੁਹਾਨੂੰ। ਦੇਖੋ ਜੀ, ਪੂਰਾ ਫੁੱਲ ਹੈਵੀ ਘੇਰਾ ਰੈਡੀ ਹੋਇਆ ਇਹਦਾ। ਠੀਕ ਹੈ ਜੀ, ਇਹਦੀਆਂ ਬਾਜ਼ੂ ਦੇਖੋ, ਫੁੱਲ ਹੈਵੀ ਬਾਜ਼ੂ ਬਣੀਆਂ ਹੋਈਆਂ, ਦੇਖ ਸਕਦੇ ਹੋ ਜੀ, ਪੂਰੀਆਂ ਫੁੱਲ ਹੈਵੀ ਬਾਜ਼ੂ ਆ ਜੀ। ਚੈੱਕ ਕਰ ਸਕਦੇ ਹੋ, ਘੇਰਾ ਬੜਾ ਪਿਆਰਾ ਜਿਹਾ ਤੇ ਪ੍ਰਾਈਸ ਰਹੂਗੀ ਸਾਢੇ ਛੇ ਸੌ। ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਇਹ ਸੈਲਫ ਮਸਲੀਨ ਦੇ ਵਿੱਚ ਰਹੂਗਾ ਜੀ। ਸੈਲਫ ਮਸਲੀਨ ਦੇ ਵਿੱਚ ਦੇਖੋ ਜੀ, ਘੇਰਾ ਦੇਖੋ, ਬੜਾ ਪਿਆਰਾ ਜਿਹਾ ਘੇਰਾ ਬਣਿਆ, ਜਿੰਨਾ ਮਰਜ਼ੀ ਘੇਰਾ ਰੈਡੀ ਕਰੋ ਇਹਦਾ। ਠੀਕ ਹੈ ਜੀ, ਸੈਲਫ ਮਸਲੀਨ ਦੇ ਵਿੱਚ ਹੈ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ। ਦੇਖੋ ਜੀ, ਇਹ ਵਾਲੀਆਂ ਬਾਜ਼ੂ ਰਹਿਣ ਵਾਲੀਆਂ, ਪ੍ਰਾਈਸ ਰਹਿਣ ਵਾਲੀ ਹੈ ਇਹਦੀ ਵੀ ਸਾਢੇ ਛੇ ਸੌ। ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਮਸਲੀਨ ਦੇ ਵਿੱਚ ਰਹੂਗਾ, ਸੈਲਫ ਮਸਲੀਨ ਦੇ ਵਿੱਚ। ਅਗਲਾ ਸੂਟ ਚੈੱਕ ਕਰੋ, ਇਹ ਜਿਹੜਾ ਕਲਰ ਆਉਣ ਵਾਲਾ ਬਿਸਕਟੀ ਕਲਰ ਰਹਿਣ ਵਾਲਾ, ਬੜਾ ਪਿਆਰਾ ਜਿਹਾ। ਦੇਖੋ ਜੀ ਘੇਰਾ ਦੇਖੋ ਜੀ ਕਿੰਨਾ ਸੋਹਣਾ ਰੈਡੀ ਹੋਇਆ ਜੀ ਇਹਦਾ, ਪੂਰਾ ਸੋਹਣਾ ਜਿਹਾ ਘੇਰਾ ਰੈਡੀ ਹੋਇਆ, ਫੁੱਲ ਹੈਵੀ ਘੇਰਾ ਰਹਿਣ ਵਾਲਾ ਇਹਦਾ। ਠੀਕ ਹੈ ਜੀ, ਇਹਦੀਆਂ ਬਾਜ਼ੂ ਦੇਖ ਸਕਦੇ ਹੋ ਤੁਸੀਂ, ਇਹ ਵਾਲੀਆਂ ਫੁੱਲ ਹੈਵੀ ਇਹਦੀਆਂ ਬਾਜ਼ੂ ਆ, ਬੜੀਆਂ ਪਿਆਰੀਆਂ ਜਿਹੀਆਂ ਬਾਜ਼ੂ ਰੈਡੀ ਹੋਈਆਂ, ਫੁੱਲ ਹੈਵੀ ਬਾਜ਼ੂ ਰੈਡੀ ਹੋਈਆਂ। ਠੀਕ ਹੈ ਜੀ, ਪ੍ਰਾਈਸ ਰਹਿਣ ਵਾਲੀ ਇਹ ਵਾਲੇ ਸੂਟ ਦੀ ਸਾਢੇ ਛੇ ਸੌ, ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਪਿੰਕ ਸ਼ੇਡ ਦੇ ਵਿੱਚ। ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਜਾਮ ਕਾਟਨ ਦੇ ਉੱਪਰ ਸੂਟ ਰੈਡੀ ਹੋਇਆ, ਪ੍ਰਾਈਸ ਰਹੂਗੀ ਇਹਦੀ ਛੇ ਸੌ, ਛੇ ਸੌ ਦੇ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਥੋੜੇ ਜਿਹੇ ਪਲੇਨ ਪੀਸ, ਜਿਹੜੀਆਂ ਮੇਰੀਆਂ ਭੈਣਾਂ ਨੇ ਸਾਡੇ ਕੋਲੋਂ ਪਲੇਨ ਪੀਸ ਲੈਣੇ ਆ ਤੇ ਇਹਨਾਂ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ, ਜੇਕਰ ਤੁਸੀਂ ਇੱਕ ਸੂਟ ਲੈ ਰਹੇ ਹੋ ਤਾਂ ਇਹ ਤੁਹਾਨੂੰ ਸੌ ਰੁਪਏ ਦੇ ਵਿੱਚ ਪੀਸ ਪੈਣ ਵਾਲਾ, ਜੇਕਰ ਤੁਸੀਂ ਚਾਰ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਅੱਸੀ ਰੁਪਏ ਦਾ ਪੀਸ ਪੈਣ ਵਾਲਾ ਜੀ। ਠੀਕ ਹੈ ਜੀ, ਤੇ ਕੱਟ ਰਹਿਣ ਵਾਲੀ ਇੱਕ ਪੀਸ ਦੀ ਸਾਢੇ ਤਿੰਨ ਮੀਟਰ, ਦੋ ਪੀਸ ਸੇਮ ਲਓਗੇ ਤਾਂ ਤੁਹਾਨੂੰ ਸੱਤ ਮੀਟਰ ਕੱਪੜਾ ਮਿਲਣ ਵਾਲਾ। ਦੇਖੋ ਜੀ, ਸੇਮ ਦੋ ਕਲਰ ਹੈ, ਲੈ ਸਕਦੇ ਹੋ। ਠੀਕ ਹੈ ਜੀ, ਜੇਕਰ ਚਾਰ ਪੀਸ ਲੈ ਰਹੇ ਹੋ ਤਾਂ ਤੁਸੀਂ ਸਾਡੇ ਕੋਲੋਂ ਤਾਂ ਤੁਹਾਨੂੰ ਅੱਸੀ ਰੁਪਏ ਦਾ ਪੀਸ ਪੈਣ ਵਾਲਾ ਜੀ। ਇਹ ਦੇਖੋ ਜੀ, ਜਿਮੀ ਚੂ ਦੇ ਵਿੱਚ ਡਬਲ ਟੋਨ ਦੇ ਵਿੱਚ ਪੀਸ ਰਹੂਗਾ, ਇਹ ਵਾਲੀ ਇਹਦੇ ਨਾਲ ਬਾਟਮ ਲੈ ਸਕਦੇ ਹੋ। ਬਹੁਤ ਪਿਆਰਾ ਸੂਟ ਬਣਨਾ ਜੀ ਐਦਾਂ, ਪਿਆਰੀ ਜੀ ਇਹਦੀ ਮੈਚਿੰਗ ਰਹਿਣ ਵਾਲੀ ਹੈ। ਇਹ ਵਾਲੇ ਚੈੱਕ ਕਰੋ ਜੀ, ਇਹ ਵੀ ਦੋ ਪੀਸ ਤੁਸੀਂ ਸਾਡੇ ਕੋਲੋਂ ਦੋ ਤਿੰਨ ਪੀਸ ਲੈ ਸਕਦੇ ਹੋ, ਚੈੱਕ ਕਰੋ। ਠੀਕ ਹੈ ਜੀ, ਇਹਨਾਂ ਦੀ ਪ੍ਰਾਈਸ ਵੀ ਜੇਕਰ ਇੱਕ ਪੀਸ ਲੈ ਰਹੇ ਹੋ ਸੌ ਰੁਪਏ ਰਹਿਣ ਵਾਲੀ ਹੈ, ਜੇਕਰ ਚਾਰ ਪੀਸ ਲੈ ਰਹੇ ਹੋ ਤਾਂ ਇਹਦੀ ਪ੍ਰਾਈਸ ਰਹਿਣ ਵਾਲੀ ਹੈ ਜੀ ਅੱਸੀ ਰੁਪਏ। ਠੀਕ ਹੈ ਜੀ, ਇਹ ਵਾਲਾ ਪੀਸ ਦੇਖੋ ਜੀ, ਇਹ ਬਰਬਰੀ ਦੇ ਵਿੱਚ ਬਣਿਆ ਹੋਇਆ ਸ਼ਰਟ ਪੀਸ ਆ ਜੀ, ਬੜੀ ਪਿਆਰੀ ਜੀ ਸੀਕੁਐਂਸ ਸਿੱਪੀ ਵਰਕ ਹੋਇਆ, ਬਰਬਰੀ ਦੀ ਸ਼ਰਟ ਰਹਿਣ ਵਾਲੀ ਹੈ। ਇਹ ਤੁਸੀਂ ਇਹਦੇ ਨਾਲ ਬਾਟਮ ਲੈ ਸਕਦੇ ਹੋ ਮੈਚਿੰਗ। ਇਹ ਤੁਹਾਨੂੰ ਪੈਣ ਵਾਲਾ ਦੋ ਸੌ ਦੀ ਸ਼ਰਟ ਪੈਣ ਵਾਲੀ ਹੈ ਜੀ, ਸੌ ਦੀ ਇਹ ਵਾਲੀ ਬਾਟਮ ਪਊਗੀ, ਤਿੰਨ ਸੌ ਦਾ ਸੂਟ ਪਊਗਾ ਜੀ। ਜੇਕਰ ਤੁਸੀਂ ਚਾਰ ਸੂਟ ਲੈ ਰਹੇ ਹੋ ਤਾਂ ਤੁਹਾਨੂੰ ਇਹ ਵਾਲੀ ਬਾਟਮ ਵੀ ਅੱਸੀ ਰੁਪਏ ਦੀ ਪੈ ਜਾਣੀ ਹੈ ਜੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਇਹ ਰਹੂਗਾ ਜੀ ਵੈਲਵਟ ਦੇ ਵਿੱਚ, ਵੈਲਵਟ ਸਟੱਫ ਹੈ, ਡਬਲ ਟੋਨ ਦੇ ਵਿੱਚ ਰਹਿਣ ਵਾਲਾ। ਦੇਖੋ ਜੀ, ਇਹ ਵਾਲੀ ਲਓ ਇਹਦੇ ਨਾਲ ਬਾਟਮ, ਬਹੁਤ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਇਹ ਵਾਲਾ ਪੀਸ ਚੈੱਕ ਕਰੋ, ਦੇਖੋ ਜੀ, ਬਹੁਤ ਹੀ ਪਿਆਰੇ ਪਿਆਰੇ ਪੀਸ ਰਹਿਣ ਵਾਲੇ ਆ। ਸਾਢੇ ਤਿੰਨ ਮੀਟਰ ਦੀ ਕੱਟ ਰਹਿਣ ਵਾਲੀ ਹੈ, ਇਹ ਵਾਲੀ ਰਹਿਣ ਵਾਲੀ ਨਾਲ ਬਾਟਮ ਦੇਖੋ ਜੀ, ਤੇ ਇਹ ਵਾਲਾ ਤੁਸੀਂ ਇਹਦੇ ਨਾਲ ਲੈ ਸਕਦੇ ਹੋ ਦੁਪੱਟਾ ਐਦਾਂ ਹੀ। ਦੇਖੋ ਜੀ, ਇਹ ਵਾਲਾ ਦੁਪੱਟਾ ਲੈ ਸਕਦੇ ਹੋ ਜੀ, ਬਹੁਤ ਹੀ ਪਿਆਰੇ ਪਿਆਰੇ ਜਿਹੇ ਪੀਸ ਹੈ। ਇਹ ਵਾਲਾ ਦੇਖੋ ਜੀ, ਇਹ ਵਾਈਨ ਸ਼ੇਡ ਦੇ ਵਿੱਚ ਬਰਬਰੀ ਦੀ ਸ਼ਰਟ ਹੈ ਜੀ, ਵਾਈਨ ਦੇ ਵਿੱਚ ਸੀਕੁਐਂਸ ਸਿੱਪੀ ਵਰਕ ਬਰਬਰੀ ਦੀ ਸ਼ਰਟ ਰਹੂਗੀ, ਇਹ ਵਾਲੀ ਇਹਦੇ ਨਾਲ ਬਾਟਮ ਰਹੂਗੀ ਜੀ। ਠੀਕ ਹੈ ਜੀ, ਇਹ ਜਿੰਮੀ ਚੂ ਦੇ ਵਿੱਚ ਰਹਿਣ ਵਾਲੇ ਆ। ਦੇਖੋ ਜੀ, ਦੋ ਪੀਸ ਸੇਮ ਲੈ ਸਕਦੇ ਹੋ ਜਿੰਮੀ ਚੂ ਦੇ ਵਿੱਚ।
ਚੈੱਕ ਕਰੋ ਜੀ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ। ਇਹ ਮਹਿਰੂਨ ਦੇ ਵਿੱਚ ਲੈ ਸਕਦੇ ਹੋ ਤੁਸੀਂ, ਜਿੰਮੀ ਚੂ ਦੇ ਵਿੱਚ। ਠੀਕ ਹੈ ਜੀ, ਇਹ ਵਾਲੀ ਤੁਸੀਂ ਇਹਦੇ ਨਾਲ ਮੈਚਿੰਗ ਕਰ ਸਕਦੇ ਹੋ ਮਹਿਰੂਨ ਦੀ ਪਿਸਤਾ ਸ਼ੇਡ ਦੇ ਨਾਲ। ਐਦਾਂ ਆਪਸ ਵਿੱਚ ਮੈਚਿੰਗ ਲੈ ਸਕਦੇ ਹੋ। ਕ੍ਰਸ਼ ਦੇ ਵਿੱਚ ਰਹੂਗਾ, ਬਹੁਤ ਪਿਆਰਾ ਜਿਹਾ ਬਰੀਕ ਜਿਹੀ ਕ੍ਰਸ਼ ਹੈ ਜੀ, ਬਹੁਤ ਪਿਆਰਾ ਸਟੱਫ ਹੈ। ਐਦਾਂ ਮੈਚਿੰਗ ਲੈ ਸਕਦੇ ਹੋ ਜੀ। ਇਹ ਗਲਾਸ ਸਿਲਕ ਦੇ ਵਿੱਚ ਰਹਿਣਗੇ, ਐਦਾਂ ਆਪਸ ਵਿੱਚ ਮੈਚਿੰਗ ਸੂਟ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਦੇਖੋ ਬੜਾ ਪਿਆਰਾ ਜਿਹਾ ਪੀਸ ਰਹੂਗਾ ਜੀ। ਠੀਕ ਹੈ ਜੀ, ਇਹਨਾਂ ਤੁਹਾਨੂੰ ਮੈਚਿੰਗ ਬਾਟਮ ਵੀ ਮਿਲ ਸਕਦੀ ਹੈ। ਇਹ ਵਾਲਾ ਪੀਸ ਚੈੱਕ ਕਰੋ, ਕ੍ਰਸ਼ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਜੋ ਦੋ ਪੀਸ ਲਓਗੇ ਤੁਹਾਨੂੰ ਸੌ ਰੁਪਏ ਦਾ ਪੈਣਾ, ਦੋ ਸੌ ਦੇ ਦੋ ਪੀਸ ਪੈਣੇ ਆ ਜੀ। ਠੀਕ ਹੈ ਜੀ, ਜੇਕਰ ਤੁਸੀਂ ਚਾਰ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਅੱਸੀ ਰੁਪਏ ਦਾ ਪੈਣਾ ਪੀਸ। ਇਹ ਵੀ ਬਰਬਰੀ ਦੀ ਸ਼ਰਟ ਰਹੂਗੀ ਜੀ, ਇਹ ਵਾਲੀ ਇਹਦੇ ਨਾਲ ਬਾਟਮ ਲੈ ਸਕਦੇ ਹੋ। ਬਰਬਰੀ ਦੀ ਸ਼ਰਟ ਤੁਹਾਨੂੰ ਦੋ ਸੌ ਰੁਪਏ ਦੀ ਪੈਣ ਵਾਲੀ ਹੈ ਜੀ, ਅੱਸੀ ਰੁਪਏ ਦੀ ਤੁਹਾਨੂੰ ਬਾਟਮ ਪੈਣ ਵਾਲੀ ਹੈ ਜੀ ਇਹ ਨਾਲ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਬੜਾ ਪਿਆਰਾ ਜਿਹਾ ਪੀਸ ਹੈ। ਦੇਖੋ ਜੀ, ਕ੍ਰਸ਼ ਦੇ ਵਿੱਚ ਬਣਿਆ ਹੋਇਆ, ਕ੍ਰਸ਼ ਸ਼ਿਮਰ 'ਚ ਬਣਿਆ ਹੋਇਆ, ਡਬਲ ਟੋਨ ਦੇ ਟਾਈ ਐਂਡ ਡਾਈ the piece ਹੈ ਜੀ ਇਹ। ਤੇ ਇਹਦੇ ਉੱਪਰ ਵਰਕ ਕਰਵਾ ਲਓ, ਬਹੁਤ ਸੋਹਣਾ, ਜਿੰਨਾ ਮਰਜ਼ੀ ਹੈਵੀ ਸੂਟ ਰੈਡੀ ਕਰ ਲਓ ਜੀ, ਹੈਂਡ ਵਰਕ ਕਰਵਾ ਲਓ ਤਾਂ ਤੁਹਾਡਾ ਤਿੰਨ ਚਾਰ ਹਜ਼ਾਰ ਵਾਲਾ ਸੂਟ ਰੈਡੀ ਹੋ ਜਾਣਾ ਜੀ ਇਹਦੇ ਉੱਪਰ। ਸਾਰੇ ਪੀਸ ਹੀ ਇੱਦਾਂ ਦੇ ਆ, ਬਹੁਤ ਪਿਆਰੇ ਪਿਆਰੇ ਪੀਸ ਹੈ। ਇਹ ਵਾਲੀ ਇਹਦੇ ਨਾਲ ਬਾਟਮ ਹੈ ਜੀ। ਠੀਕ ਹੈ ਜੀ, ਇਹ ਵਾਲਾ ਰਹੂਗਾ ਡਬਲ ਟੋਨ ਦੇ ਵਿੱਚ। ਇਸ ਤੋਂ ਅੱਗੇ ਦੇਖੋ ਜੀ, ਇੱਦਾਂ ਮੈਚਿੰਗ ਲੈ ਸਕਦੇ ਹੋ। ਦੇਖੋ, ਇਹ ਇੱਦਾਂ ਤੁਸੀਂ ਆਪਸ ਵਿੱਚ ਮੈਚਿੰਗ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਇਹ ਵੀ ਕ੍ਰਸ਼ ਦੇ ਵਿੱਚ ਰਹਿਣ ਵਾਲਾ, ਇਹ ਵੀ ਮੈਚਿੰਗ ਤੁਸੀਂ ਸਾਡੇ ਕੋਲ ਲੈ ਸਕਦੇ ਹੋ ਜੀ। ਮਹਿਰੂਨ ਦੇਖੋ ਜੀ, ਚੈੱਕ ਦੇ ਵਿੱਚ ਬੜਾ ਸੋਹਣਾ ਜਿਹਾ ਪੀਸ ਬਣਿਆ ਹੋਇਆ। ਠੀਕ ਹੈ ਜੀ, ਚੈੱਕ ਬਣੀ ਹੋਈ ਹੈ ਇਹ ਵਾਲੀ, ਇਹਦੇ ਨਾਲ ਬਾਟਮ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲੇ ਪੀਸ ਦੇਖੋ ਜੀ, ਇਹ ਵੀ ਬੜੇ ਪਿਆਰੇ ਜਿਹੇ ਪੀਸ ਹੈ। ਦੇਖੋ, ਦੋ ਪੀਸ ਲੈ ਸਕਦੇ ਹੋ ਸੇਮ ਤੁਸੀਂ। ਦੇਖੋ ਜੀ, ਬਹੁਤ ਪਿਆਰੇ ਸੂਟ ਬਣਨੇ ਤੁਹਾਡੇ ਰੈਡੀ ਹੋਣੇ ਆ, ਜਿਹੜੇ ਇੰਨੇ ਹੈਵੀ ਵਰਕ ਆਉਂਦੇ। ਤੁਸੀਂ ਪੰਜ ਪੰਜ ਹਜ਼ਾਰ ਦੇ ਸੂਟ ਲੈਂਦੇ ਹੋ ਨਾ ਮਾਰਕੀਟ ਦੇ ਵਿੱਚੋਂ, ਇਹਨਾਂ ਪੀਸਾਂ ਦੇ ਉੱਪਰ ਹੀ ਰੈਡੀ ਹੁੰਦੇ ਆ ਜੀ ਉਹ ਵਰਕ, ਇੰਨੇ ਹੈਵੀ ਵਰਕ ਕੀਤੇ ਜਾਂਦੇ ਆ। ਇਹ ਵਾਲੀ ਸ਼ਰਟ ਦੇਖੋ ਜੀ, ਇਹ ਵੀ ਬਰਬਰੀ ਦੇ ਵਿੱਚ ਮਿਲੂਗੀ ਤੁਹਾਨੂੰ। ਇਹ ਬਰਬਰੀ ਸਟੱਫ ਦੇ ਵਿੱਚ ਸ਼ਰਟ ਪੈਣ ਵਾਲੀ ਹੈ ਜੀ ਤੁਹਾਨੂੰ, ਦੇਖੋ ਜੀ। ਠੀਕ ਹੈ ਜੀ, ਇਹ ਵਾਲੀ ਰਹਿਣ ਵਾਲੀ ਨਾਲ ਬਾਟਮ ਚੈੱਕ। ਠੀਕ ਹੈ ਜੀ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਇਹ ਦੇਖੋ ਜੀ, ਇਹ ਵੀ ਤੁਸੀਂ ਲੈ ਸਕਦੇ ਹੋ ਐਦਾਂ ਮੈਚਿੰਗ, ਇਹਨਾਂ ਪੀਸਾਂ ਦੀ ਆਪਸ ਵਿੱਚ ਮੈਚਿੰਗ ਲੈ ਸਕਦੇ ਹੋ। ਇਹ ਵੀ ਤੁਸੀਂ ਮੈਚਿੰਗ ਲੈ ਸਕਦੇ ਹੋ ਜੀ। ਦੇਖੋ, ਇਹ ਦੋਨੋਂ ਪੀਸਾਂ ਦੀ ਆਪਸ ਵਿੱਚ ਬਹੁਤ ਪਿਆਰੀ ਮੈਚਿੰਗ ਹੈ। ਠੀਕ ਹੈ ਜੀ, ਸਾਢੇ ਤਿੰਨ ਮੀਟਰ ਦੀ ਇੱਕ ਪੀਸ ਦੀ ਕੱਟ ਰਹਿਣੀ ਹੈ ਜੀ। ਨਾ ਬਾਟਮ ਦਾ ਕੱਪੜਾ ਘੱਟ ਹੈ, ਨਾ ਸ਼ਰਟ ਦਾ ਕੱਪੜਾ ਘੱਟ ਹੈ, ਜਿੰਨੀ ਮਰਜ਼ੀ ਲੈਂਥ ਰੈਡੀ ਕਰੋ। ਇਹ ਵਾਲਾ ਦੇਖੋ ਜੀ, ਇਹ ਵੀ ਬੜੀ ਪਿਆਰੀ ਜਿਹੀ ਮੈਚਿੰਗ ਹੈ। ਠੀਕ ਹੈ ਜੀ, ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਆਪਸ ਵਿੱਚ ਤੁਸੀਂ ਦੋ ਪੀਸ ਲੈ ਸਕਦੇ ਹੋ ਮੈਚਿੰਗ ਕਰਕੇ। ਠੀਕ ਹੈ ਜੀ, ਇਹ ਵੀ ਲੈ ਸਕਦੇ ਹੋ ਇੱਦਾਂ ਮੈਚਿੰਗ ਕਰਕੇ ਦੋ ਪੀਸ।
ਇਹ ਆਪਸ ਵਿੱਚ ਤੁਸੀਂ ਕੰਟਰਾਸਟ ਲੈ ਸਕਦੇ ਹੋ, ਆਪਸ ਵਿੱਚ ਬੜੀ ਪਿਆਰੀ ਜਿਹੀ ਕੰਟਰਾਸਟ ਹੈ ਇਹਨਾਂ ਦੀ। ਇਹ ਵਾਲਾ ਦੇਖੋ ਜੀ, ਇਹ ਬਲੈਕ ਪੀਸ ਹੈ, ਇਹ ਇਹਦੀ ਪੁੱਠੀ ਸਾਈਡ ਹੈ। ਦੇਖੋ ਜੀ, ਇਹ ਵਾਲਾ ਆਊਗਾ ਜੀ ਇਹਦੀ ਸਿੱਧੀ ਸਾਈਡ। ਬੜਾ ਸੋਹਣਾ ਜਿਹਾ ਪੀਸ ਹੈ। ਨਜ਼ਦੀਕ ਤੋਂ ਦੇਖੋ ਤੁਸੀਂ ਇਹਨੂੰ, ਬਲੈਕ ਨੂੰ ਨਜ਼ਦੀਕ ਤੋਂ ਦੇਖੋ, ਬਹੁਤ ਪਿਆਰਾ ਸੈਲਫ ਦੇ ਵਿੱਚ ਰਹਿਣ ਵਾਲਾ। ਇਹ ਵਾਲੇ ਇਹਦੇ ਨਾਲ ਬਾਟਮ ਲੈ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਪੀਸ। ਇਹਨਾਂ ਪੀਸਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਜੇਕਰ ਤੁਹਾਨੂੰ ਸਾਡੇ ਬੁਟੀਕ ਸੂਟਾਂ ਦੇ ਵਿੱਚੋਂ ਕੋਈ ਪੀਸ ਲੈਣਾ, ਉਹਦਾ ਵੀ ਤੁਸੀਂ ਸਾਡੇ ਕੋਲ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।